ਇੱਕ ਪਾਸਤਾ ਸੀ ਉਹਨਾਂ ਨਾਲ ਲੜ ਰਹੇ ਗੜੀ ਮੰਤਪਾ ਕੀ ਗੱਲ ਹੈ ਦੂਜੇ ਪਾਸੇ ਬੀਜੇਪੀ ਇਸ ਮੌਕੇ ਨੂੰ ਦੇਖ ਕੇ ਕਿ ਉਧਰ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਬੀਬੀ ਐਮਬੀ ਵੀ ਅਧਿਕਾਰੀ ਇੱਥੇ ਭੇਜ ਦਿੰਦੀ ਹੈ ਜੀ ਫੱਟਾ ਖੋਲਾਂਗੇ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਮੇਰਾ ਤੀਜੀ ਵਾਰ ਮੈਨੇ ਮਰੇ ਤੇ ਹਣਾ ਹੋ ਗਿਆ ਇੱਕ ਹਫ਼ਤੇ ਚ ਦੱਸ ਦੇਣਾ ਚਾਹਤ ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ ਅੱਜ ਫੇਰ ਆ ਕੇ ਤੜਕੀ ਹੋ ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ ਕਦੇ ਲੋਹਾਂਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲਾਂਗੇ ਮਤਲਬ ਬੱਚਿਆਂ ਦੀ ਤਰ੍ਹਾਂ ਨਾ ਲੜਦੇ ਆ ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਉਂ ਉਸਕੇ ਨੂੰ ਛੱਡ ਦੋ ਐਡਵਾਈਸ ਕੀਤਾ ਗਿਆ 2 ਤਰੀਕ ਨੂੰ ਐਡਵਾਈਸ ਆਰਡਰ ਨਹੀਂ ਕੀਤਾ ਗਿਆ ਸੁਪਰੀਮ ਕੋਰਟ ਨੇ ਕਿਹਾ 2 ਤਰੀਕ ਦਾ ਫੈਸਲਾ ਲਾਗੂ ਕਰ ਦੋ ਉੱਥੇ ਤਾਂ ਕਿਤੇ ਐਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਮਾਨਸਾ ਅੱਜ ਵੀ ਉਸੇ ਗੱਲ ਤੇ ਅੜੇ ਰਹੇ ਜਦੋਂ ਕੋਲਣਾ ਹੈ ਪਾਣੀ ਮੌਕੇ ਤੇ ਲੋੜ ਹੈ ਕਿ ਸਾਡਾ ਆਰਡਰ ਹੈ ਜੀ ਸਾਨੂੰ ਪਾਣੀ ਕੋਲਣਾ ਦੇ ਸਾਡੇ ਕੋਲੇ ਸਾਡੇ ਕੋਲ ਆਰਡਰ ਹੀ ਹੈ ਕਿੱਥੇ ਸੀ ਆਡਾ ਦਿਖਾਓ ਹਾਈ ਕੋਰਟ ਦਾ ਆਡਰ ਹਾਈ ਕੋਰਟ ਦਾ ਆਡਰ ਦਿਖਾਓ ਅਸੀਂ ਕੋਈ ਜੁਆ ਕੰਮ ਅਸੀਂ ਸਰਕਾਰ ਬਰੋਂ ਲੜ ਰਹੇ ਹਾਂ ਅਸੀਂ ਐਵੇਂ ਐਵੇਂ ਕਰਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ ਦੋ ਤਰੀਕਾ ਵਾਲੀ ਸੀਗੀ ਉਹਦੇ ਮਿੰਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਦਰ ਚਿੱਠੀ ਜੀ ਬਣਾ ਲਏ ਉਤੋਂ 9 ਤਰੀਕ ਨੂੰ 2 ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਚੀਜ਼ ਕੈਪਸ ਇਹਨਾਂ ਸਾਡੇ ਚੀਫ ਸੈਕਟਰੀ ਉੱਥੇ ਤੇ ਡੀਜੀਪੀ ਮੌਜੂਦ ਸੀ ਉੱਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉੱਤੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲੇ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨੀ ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗੀ ਸਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜਕਰ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਤੇ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲੋ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕੀਤਾ ਹੋਇਆ ਕੀ ਉਹ ਬਲੈਕਆਊਟ ਚਾ ਕੇ ਖੋਲਣਗੇ ਸਰ ਉਹ ਨਹੀਂ ਫਿਰ ਜੀ ਕੋਈ ਸੀ ਤੋਂ ਕਿ ਚਾ ਚੰਦਰ ਨੂੰ ਵਾਦਾ ਬਹੁਤ ਲਾਜ਼ਮ ਸੀਗੇ ਤੁਸੀਂ ਕਰ ਲਓ ਪਛਾਣੋ ਬੈਠੇ ਨੇ ਨਹੀਂ ਫਿਰ ਤੁਸੀਂ ਕਹਿੰਦੇ ਕੋਰਟ ਨਾਲ ਆਲਟਰਨਿਟਿਵ ਦਿੱਤੇ ਫਿਰ ਕੋਰਟ ਉਹ ਕੋਰਟ ਨੇ ਕਹਿੰਦਾ ਐਫੀਡੇਵਿਟ ਦਿਓ ਐਫੀਡੇਵਿਟ ਚ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੌਬ ਹੈ ਭੀੜ ਹੈ ਮੈਂ ਕੀ ਕਰਾਂ ਆੜ-ਆੜੇ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਕੋਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੁੱਦੇ ਤੇ ਜਾ ਸੁਪਰੀਮ ਕੋਰਟ ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ ਮਾਨ ਸਾਹਿਬ ਤੁਸੀਂ ਜੇ ਕਿ ਖੱਟਰ ਸਾਹਿਬ ਦੇ ਆਰਡਰ ਤੇ ਬੀਬੀ ਐਮ ਦੀ ਬਾਰ-ਬਾਰ ਇਹਦਾ ਖੱਟਰ ਸਾਹਿਬ ਕਰ ਰਿਹਾ ਹੈ ਖੱਟਰ ਸਾਹਿਬ ਜਿੱਦ ਮਣਾ ਕੇ ਬਹਿ ਗਿਆ ਬਿਜਲੀ ਮੰਤਰੀ ਹੈ ਮਾਛਾ ਤੁਹਾਡੇ ਕੋਲ ਇੱਕ ਸਪੈਸ਼ਲ ਪੈਕੇਜ ਦਾ ਪੰਜਾਬ ਹਮੇਸ਼ਾ ਹੀ ਝਗੜਾਈ ਲੱਗਿਆ ਹਮੇਸ਼ਾ ਮੂਰੇ ਰਹਿੰਦਾ ਹੈ ਸਪੈਸ਼ਲ ਪਕ ਪੈਕੇਜ ਦੀ ਮਾਨਦਗੀ ਕੀਤੀ ਗਈ ਸਪੈਸ਼ਲ ਬਾਅਦ ਚ ਲੈ ਲਾਂਗੇ ਸਾਡੇ ਵਾਲਾ ਤਾਂ ਰਹਿਣ ਦੋ ਇਹ ਤਾਂ ਸਾਡਾ ਖੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ ਹਾਂ ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ ਕਿਉਂਕਿ ਉੱਥੇ ਨੇ ਉਹ ਕਿ ਗੰਗਾ ਨਗਰ ਬੀਕਨੇਰ ਜਸਲਮੀਰ ਚ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਫੌਜ ਲਾਈ ਹੋਈ ਹੈ ਪੀਣ ਵਾਲੇ ਪਾਣੀ ਦੀ ਲੋੜ ਹੈ ਪਾ ਉਹਨਾਂ ਨੇ ਸਾਨੂੰ ਚਿੱਠੀ ਲਗੀ ਅਸੀਂ ਰਾਤੋ ਰਾਤ ਛੱਡਤਾ ਜੀ ਆਪਦੇ ਹਿੱਸੇ ਚ ਆਰਮੀ ਵਾਸਤੇ ਆਰਮੀ ਵਾਸਤੇ ਜੀ ਕਿੰਨਾ ਪਾਣੀ 5500 ਕਿਊਸਿਕ 5000 ਉਹਨਾਂ ਦਾ ਰਾਜਸਥਾਨ ਫੀਡਰ ਚ ਬਣਦਾ ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ ਜ਼ੀਰੋ ਜਾ ਰਿਹਾ ਸੀ ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੌਨ ਕਰਾ ਲਈ ਤੇ ਉਹਨਾਂ ਨੇ 500 ਐਕਸਟਰਾ ਮੰਗੇ 500 ਪੰਜਾਬ ਦੇ ਹਿੱਸੇ ਚੋਂ ਦਿੱਤਾ ਅਸੀਂ ਆਰਮੀ ਵਾਸਤੇ ਦੇਸ਼ਿਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ ਪਾਣੀ ਦੀ ਕਿਹੜੀ ਗੱਲ ਪਰ ਆਂ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਸਰ ਜੇਕਰ ਹੁਣ ਕੋਈ BBMP ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਂਦਾ ਉਹ ਆ ਉਹ ਸਵਾਰੀ ਆਪਣੇ ਸਮਾਨ ਦੀ ਆਪ ਜਿੰਮੇਵਾਰ ਹੋਊਗੀ ਕਿਉਂਕਿ ਕਈ ਵਾਰ ਬੈਂਸਾਹਬ ਨੇ ਵੀ ਕਹਿ ਦਿੱਤਾ ਵੀ ਜੇਕਰ BBMP ਦੇ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਨਹੀਂ ਉਹ ਤਾਂ ਹੋਰ ਦੇਖਾਂਗੇ ਹੁਣ ਫਿਰ ਉਹਨਾਂ ਨੇ ਹੱਦ ਹੋ ਗਈ ਇਹਨਾਂ ਦੀ ਉਹ ਸਾਡੇ ਵੀ ਸਬਰਦਾਨ ਧਿਆਨ ਲੈਂਦੇ ਨੇ ਹਰ ਰੋਜ਼ ਇਹ ਜੇ ਉਹ ਜਿੱਦੀ ਨਹੀਂ ਤਾਂ ਜਿੱਤੇ ਚ ਪੰਜਾਬੀ ਵੀ ਮੰਨੇ ਗਏ ਨੇ ਠੀਕ ਹੈ ਜਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾ ਲਾਂਦਾ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਮੰਗਦੇ ਆ ਜੀ ਉਹ ਕਹਿੰਦੇ ਨਹੀਂ ਸਾਡੇ ਕੋਲ ਹੈਗੀ ਹੈਗੀ ਤੁਸੀਂ ਨਾਲ ਚਲੋ ਨਾਲ ਚਲਿਆ ਜਾਂਦੇ ਨੇ ਕੋਈ ਦਿਨ ਦਿਨ ਕਾਪੀ ਮੈਂ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ 60% ਸਾਡਾ ਹਿੱਸਾ ਹੈ ਕੀ ਉਹਨਾਂ ਦਾ ਫਰਜੀ ਮੰਨਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ ਸਿੱਧੀ ਆ ਜਾਂਦੇ ਨੇ ਮੁੱਖ ਮੰਤਰੀ ਤਾਂ ਮਗਰਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ ਚਲੋ ਚਲੀਏ ਇਧਰੋਂ ਚਲੀਏ ਜਦੋਂ ਪਤਾ ਲੱਗਾ ਉਹ ਚੱਲੇ ਹੋਏ ਨੇ ਫੇਰ ਕਹਿੰਦੇ ਨਿਕਲੀਏ ਹੁਣ ਚਲੋ ਇੱਥੋਂ ਚਲੀਏ ਬੀਬੀਐਮ ਦੀ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ ਇਸ ਸਫਾਤੇ ਵਿੱਚ ਨਹੀਂ ਉਹ ਤਾਂ ਹੁਣ ਇਵਨ ਅਸੀਂ ਤਾਂ ਜੇ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਬੰਡਣ ਮਾਤਾ ਮੀਟਿੰਗ ਬੁਲਾ ਲਓ ਉਹ ਨਾ ਭੁੱਲ ਜੇ ਇਸ ਚੱਕਰ ਚ ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਹੈ 21 ਤਰੀਕ ਨੂੰ ਦੋ ਦੋਨੇ ਸੇਟਾਂ ਨੂੰ ਬਾਕੀਆਂ ਨੂੰ ਤੇ ਪੰਜਾਬ ਨੂੰ ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜਿਹੜੀ ਮੇਨ ਹੈ ਇੱਧਰ ਹੀ ਚੱਕਰਾਂ ਜੇ ਪਏ ਹੋਏ ਨੇ ਮੈਂ ਬੀਬੀਐਮ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ ਤਰਪਾਟੀ ਸਾਹਿਬ ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੇ ਨਜ਼ਰਾਂ 'ਚ ਵੱਡੇ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਹਦੇ ਨਾ ਇਹ ਤੁਹਾਡੀ ਗਲਤ ਫਹਿਨੀਆਂ ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਹਰਨ ਕਰਦੇ ਹੁਣ ਕਿੰਨਾ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ ਲੋਕ ਜਿਆਦਾ ਇਕੱਠੇ ਹੋ ਜਾਂਦੇ ਨੇ ਹੁਣ ਮਾਲਵੇ 'ਚੋਂ ਵੀ ਆਉਣ ਲੱਗ ਗਏ ਲੋਕ ਹੁਣ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਹੈ ਨਾ ਸੋ ਇਸ ਕਰਕੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰੋ ਮੈਂ ਤੁਹਾਨੂੰ ਕਹਿਣਾ ਕਨ ਟੈਂਪ ਟਮ ਕੋਟ ਹੈ ਜੋ ਹੈ ਮੇਰੇ ਤੇ ਪਾ ਦੋ ਜਿਹੜੀ ਪਾਣੀ ਮੈਸੇਜ ਆ ਤੁਹਾਨੂੰ ਕਿਹੜੇ ਬਹੁਤ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣਨੇ ਉਹਦੇ ਕਿਤੇ ਨਾ ਕਿਤੇ ਘਰ ਦੇ ਵਿੱਚ ਜਿਹੜਾ ਇਹ ਜਾਨਵਰ ਕੀ ਸਾਰਾ ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇ ਉਹਨਾਂ ਨੂੰ ਇਹ ਗਲਤਫहमी ਹੋ ਗਈ ਪੰਜਾਬੀਆਂ ਦਾ ਧਿਆਨ ਉਧਰ ਹੋ ਗਿਆ ਹੁਣ ਇਧਰੋਂ ਕਰ ਲਈ ਇਹ ਕਰਨ ਦੀ ਜਰੂਰਤ ਹੈ ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ ਆਈਪੀਐਲ ਵੀ ਰੋਕ ਹੀ ਦਿੱਤਾ ਠੀਕ ਹੈ ਸਕੂਲ ਵੀ ਤਾਂ ਕਾਲਜ ਬੰਦ ਕਰਤੇ ਪ੍ਰੀਖਿਆਵਾਂ ਵਾਂ ਲੇਟ ਕਰਤੀਆਂ ਤੇ ਆਹ ਨਹੀਂ ਲੇਟ ਕਰ ਸਕਦੇ 20 ਤਰੀਕ ਨੂੰ ਵੈਸੇ ਹੀ ਮਿਲ ਜੂਗਾ ਜੀ ਕਿੰਨੇ ਦਿਨ ਰਹਿ ਕੇ 20 ਤਰੀਕ ਚ ਫਿਰ 10 ਵੀ ਕਿੱਥੇ ਰਹਿ ਗਏ 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ ਸੀਐਮ ਸਾਹਿਬ ਜਿਹੜੇ ਇੰਸਪਾਇਰ ਦੇ ਵਾਰੇ ਜਿਹੜਾ ਸੀ ਇੰਸਪਾਇਰ ਮੁਲਕਾਂ ਦੇ ਦੇਖੋ ਇਹ ਤਾਂ ਇੰਨਾ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਵੇਸਲੇ ਹੋ ਜਾਈਏ ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ ਉਹ ਵੀ ਸਾਨੂੰ ਅਪਰੂਵ ਲਾ ਗਈ ਉਹ ਵੀ ਕਰ ਤੇ ਸਾਡੀ ਮੌਕ ਡ੍ਰਿਲ ਬਲੈਕਆਊਟ ਜੋ ਸਾਰਾ جاری ਰਹੂਗਾ ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ ਤੋਂ ਇਸ ਕਰਕੇ ਪੰਜਾਬੀ ਹਮੇਸ਼ਾ ਮੂਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ਫਾਇਰ ਕਰਤਾ ਤੇ ਆਪਾਂ ਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ ਉਹ ਆਨ ਰੋਡ ਸੀਐਮ ਸਰ ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਕਦੇ ਵੀ ਨਹੀਂ ਕੋਈ ਗੱਲ ਨਹੀਂ ਕਹੀ ਨਹੀਂ ਕਹੀ ਜੋ ਮੌਜੂਦਾ ਹਾਲਾਤਾਂ ਦੇ ਮੱਦੇ ਨਜ਼ਰ ਬੀਬੀਐਮਪੀ ਦਾ ਪੁਨਰਗਠਨ ਕਦੋਂ ਤੋਂ ਕਿਹਾ ਸਟਾਰਟ ਹੋਣ ਦੀ ਦੇਖੋ ਜੀ ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ 1968 ਦੇ ਕਾਨੂੰਨ ਲਾਗੂ ਕਰੀ ਬੈਠੇ 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਿਦੋਂ ਲੰਘਦੇ ਹੋਵੋਗੇ ਬੇਰੀਆਂ ਇੱਥੇ ਮਲੇ ਇੱਥੇ ਪਤਾ ਨਹੀਂ ਕੀ ਕੀ ਉਹ ਠਾਠ ਵਾਲੇ ਹਾਲਾਤ ਹੈਗੇ ਨੇ ਹੁਣ ਹਾਂਜੀ ਇੱਥੇ ਕਿਤੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 68 ਕਿੱਥੇ ਹੈ ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ ਪਾਣੀ ਦੀ ਡਿਮਾਂਡ ਵੱਧ ਗਈ ਹਰਿਆਣੇ ਦੀ ਵੀ ਵੱਧ ਗਈ ਹੋਊਗੀ ਪਰ ਘਟੂ ਘਟਾ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਿਆਂ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ ਤੁਹਾਨੂੰ ਇੰਨੇ ਮਿਲੂਗਾ ਕਿ ਨਹੀਂ ਹਟੇ ਪਹਿਲਾਂ ਨੇ ਆਤਾ ਪਈਆਂ ਅਸੀਂ 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਓ ਜੀ ਸਾਨੂੰ ਹੋਰ ਦਿਓ ਬੀਬੀਐਮਬੀ ਦਾ 50 ਦਾ ਸਟੇਟਸ ਸਪਸ਼ਟ ਹੋਊਗਾ ਬਿਲਕੁਲ ਸਪਸ਼ਟ ਹੋਊਗਾ ਜੀ ਬੀਬੀਐਮਬੀ ਦਾ ਪੁਨਰਗਠਨ ਕਰੋ ਨਵੇਂ ਸੰਵਿਧਾਨ ਮੁਤਾਬਕ ਲਿਖੋ ਬੀਬੀਐਮਬੀ ਸਤਲੋਜ ਰਾਵੀ ਬ ਹਰਿਆਣਾ ਤੇ ਰਸਤਾ ਨੇ ਚ ਕੀ ਕਰਦੇ ਨੇ ਫਿਰ ਕਿਹੜੇ ਪਾਸੇ ਲੱਗਦੇ ਨਾਲ ਉਹ ਸਾਡੇ ਇੱਥੇ ਮੈਨੂੰ ਦੱਸ ਦੋ ਕਿ ਕੋਈ ਇੰਚੀ ਇੰਚ ਵੀ ਨਾ ਉਹਨੂੰ ਕੋਰ ਹੈ ਰੇਪੇਰੀਨ ਬਣਾ ਰੱਖਿਆ ਜੀ ਦੱਸੋ ਮੈਨੂੰ ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਪੰਜਾਬ ਸੀ ਸਾਰਾ ਵੱਡਾ ਉਦੋਂ ਯਮਨਾ ਚ ਹਿੱਸਾ ਸੀ ਪੰਜਾਬ ਦਾ ਜਦੋਂ ਹਰਿਆਣਾ ਲੱਗੋ ਗਿਆ ਹਰਿਆਣੇ ਦਾ ਯਮਨਾ ਚ ਲੈਖ ਲਿਆ ਪੰਜਾਬ ਦਾ ਕਹਿੰਦੇ ਰਾ ਵੀ ਦਾ ਵੀ ਦਿਓ ਉਹਨਾਂ ਨੂੰ ਹਰਿਆਣੇ ਨੂੰ ਸਾਨੂੰ ਸਾਨੂੰ ਫਿਰ ਯਮਨਾ ਚ ਲੈ ਦੋ ਨਾਲੇ ਯਮਨਾ ਚੋ ਆਪ ਲਈ ਜਾਂਦੇ ਮਨ ਲੈਂ ਡੱਕ ਡੱਕ ਉਹਨਾਂ ਦਾ ਏਰੀਆ ਜਕ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ ਕੋਈ ਉਹ ਕੋਈ ਕਿਸੇ ਹੋਰ ਪਲਾਨ ਦਿੱਤਾ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ ਠੀਕ ਹੈ ਨਾ 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ ਅਸੀਂ ਵੀ 15 ਦਿਨ ਪਹਿਲਾਂ ਕਰਤਾ ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਆ ਵੀ ਸ਼ਾਇਦ 15 ਦਿਨ ਜੂ ਤੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ ਜਿਹੜਾ ਧੂਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜਾਊਗਾ ਤੇ ਦੇਖਦੇ ਆ ਕਰਕੇ ਟਰਾਈ ਸਾਨੂੰ ਤਾਂ ਪਾਣੀ ਹੋਣਾ ਚਾਹੀਦਾ ਜੀ ਨਹਿਰਾਂ 'ਚ ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਹੋਟੇਲਾਂ ਤੱਕ ਤੋਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ ਤੇ 20 ਬਾਈ ਜੂਨ ਨੂੰ 12 13 ਜੂਨ ਨੂੰ ਕਿਉਂ ਚਾਹੀ ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ ਮੈਂ ਇਹ ਕਹਿਣਾ ਚਾਹੁੰਨਾ ਜ਼ਿੰਮੇਵਾਰੀ ਨਾ ਕਹਿਣਾ ਚਾਹੁੰਨਾ ਕਿ ਬੀਵੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਕਰ ਦੀ ਕੋਸ਼ਿਸ਼ ਨਾ ਕਰੇ ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਵੀਐਮਬੀ ਇਹ ਜ਼ਿੰਮੇਵਾਰ ਹੈ ਸਰ BBMP ਕੋਲ 10000 ਕਰੋੜ ਰੁਪਏ ਦੀ ਸਚਾਈ ਦੇ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ। ਇਹਦੀ ਜਾਣਕਾਰੀ ਤੇ ਜਦੋਂ ਜੋ ਹਿਸਾਬ ਹੋਣ ਲੱਗਿਆ ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ 15-20 ਮੋਟਰਾਂ ਮੰਨ ਜਾਂਦਾ ਉਹ 4-5 ਟਰਾਂਸਫਾਰਮਰ ਮੰਨ ਜਾਂਦਾ ਵਿਊਚੋ ਤੇਲ ਕੱਢਿਆ ਸੀ। ਠੀਕ ਹੈ ਨਾ ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ ਉਦੋਂ ਬੰਦਾ ਆਹੀ ਆਊਗਾ ਵਿੱਚ ਸਾਰਾ। ਇਹ ਕਿੰਨੇ ਕਿ ਜਮੀਨ ਕਿੰਨੀ ਹੈ ਤੁਹਾਡੇ ਕੋਲੇ ਮਿਲ ਕੇ ਕੋਈ ਮੋਟਾ ਜਿਹੜਾ ਟੇਕ ਅਪ ਕਰੋਗੇ 15 ਗੱਠਾ ਨਾ ਜਿਹੜਾ ਬੀਬੀ ਉਹ ਤਾਂ ਖੂਗੋਗੇ ਜੀ ਸਾਰਾ ਕੁਝ ਹੋਊਗਾ ਜੀ ਇਹ ਤਾਂ ਐ ਚਲਾਂ ਐ ਤੱਕ ਚੱਲਣਾ ਨਹੀਂ ਕੰਮ ਤਾਂ ਅਗਲੇ ਸਾਲ ਫੇਰ ਆ ਜਾਣਗੇ ਜੇ ਇਸ ਵਾਰ ਇਹਨੂੰ ਆਤਪਾਤੀ ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨੇ ਵੋਟਾਂ ਪਾ ਲੀਆਂ 2-1 ਨਾਲ ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੂਗੇ ਇੱਥੇ ਫੇਰ ਆਇਆ ਕਰਾਂਗੇ ਇਹਦੇ ਤਾਂ ਆਤਪੈਊਗੇ ਇਹਨਾਂ ਨੂੰ ਖੂਨ-ਮੂਨੂ ਲੱਗ ਜਾਊਗਾ ਜਨਾਬ ਸੋ ਇਸ ਕਰਕੇ ਇਟਸ ਨੋਟ ਪੋਸੀਬਲ ਜਿੰਨਾ ਜਦ ਅਸੀਂ ਆ ਗਏ ਇੱਥੇ ਅਜੇ ਤਾਂ ਨਹੀਂ ਬਿੱਤਰ ਨਾ 21 ਤਰੀਕ ਤੱਕ ਜਾਰੀ ਰਹੇਗਾ ਜੀ ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਆ ਜੀ ਜੋਨ ਸੈਂਸਿਟਿਵ ਹੈ ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ ਮੈਨੂੰ ਸਮਝ ਨਹੀਂ ਆ ਮੁੱਖ ਮੰਤਰੀ ਸਾਹਿਬ 20 ਤਰੀਕ ਨੂੰ ਇਹ ਤੁਸੀਂ ਜਿਹੜੀ ਲਵਾਈ ਲੜਦੇ ਵੇ ਇਹ ਮੁੱਕ ਜਾਣੀ ਨੇ ਤੁਸੀਂ ਰਾਖੀ ਕਰਦੇ ਵੇ 60% ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਸਤੇ ਤੋਂ ਪਿੱਛੇ ਆ ਸਰਕਾਰਾਂ ਨੇ ਕਦੀ ਭਰਿਆ ਨਹੀਂ ਮੁਲਾਜ਼ਮ ਚਲੇ ਗਏ کارਖਾਨੇ ਹੋ ਗਏ ਸਭ ਕੁਝ ਉਜੜ-ਬੁਜੜ ਗਿਆ ਇਹ ਇਡੀਟਿਸ਼ਨ ਖਤਮ ਹੋਣ ਤੋਂ ਬਾਅਦ ਕੀ ਤੁਸੀਂ 100% ਨਹੀਂ ਜਦੋਂ BBMP ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ ਫਿਰ ਤਾਂ 100% ਹੀ ਆਪਣੇ ਹੋਣਗੇ ਅਸੀਂ ਆਪਣੇ ਦਰਿਆਵਾਂ ਦੀ ਰੱਖੀ ਨਹੀਂ ਕਰ ਸਕਦੇ ਸੀਰ ਸਾਹਿਬ ਜਿਹੇ ਹੱਦਾਂ ਦੀ ਰੱਖੀ ਕਰ ਸਕਦੇ ਆ ਅਸੀਂ ਇਹ ਪਾਣੀਆਂ ਦੀ ਰੱਖੀ ਨਹੀਂ ਕਰ ਸਕਦੇ ਕਰਾਂਗੇ ਅਸੀਂ ਇਹਦੇ ਪਾਣੀ ਦੀ ਰੱਖੀ ਹੁਣ ਵੀ ਤਾਂ ਕਰ ਹੀ ਰਹੇ ਆ ਜੀ ਜੀ BBMP ਦਾ ਪੁਨਰਗਠਨ ਕਦ ਤੱਕ ਸੰਭਾਵਨਾ ਕਰ ਕਿ ਮੈਂ ਉਹੀ ਗੱਲ ਕਹਿਣਾ ਜੀ ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ ਵੀ ਪਹਿਲਾਂ 20 ਤਰੀਕ ਵਾਲੀ ਮੀਟਿੰਗ ਤਾਂ ਬੁਲਾ ਲੈਣਾ ਠੀਕ ਹੈ ਉਹ ਭੁੱਲ ਗਏ ਮਨਲਾ ਦੇ ਵਿੱਚੋਂ ਇਹ ਫੇ ਰੌਲਾ ਫਿਰ ਕੋਰਟਾਂ 'ਚ ਜਾਣਗੇ ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਦਿਨ ਜਿਹੜਾ ਉਹਦਾ ਵਕੀਲ ਕਰਦੇ ਨੇ ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ ਸੋ ਅਸੀਂ ਤਾਂ ਇਹਦੇ ਪੈਸੇ ਵੀ ਰੋਕਾਂਗੇ ਜੀ ਆ ਡੀ ਐਫ ਤਾਂ ਦਿੰਦੇ ਅਸੀਂ ਬੀ ਬੀ ਐਮ ਵੀ ਤਾਂ ਕਿਉਂ ਦਈਏ ਹਸਾਬ ਦਿਓ ਪਹਿਲਾਂ ਆਡਿਟ ਕਰਾਵਾਂਗੇ ਆਡਿਟ ਕਰਾਵਾਂਗੇ ਬਹੁਤ ਵਿਜੀਲੈਂਸ ਆਡਿਟ ਕਰਾਵਾਂਗੇ ਸਾਰਾ ਕਿਤੇ ਕਿਤੇ ਪੈਸੇ ਵਰਤਦੇ ਇਹ ਤਾਂ ਐਸ਼ ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ ਸੀਐਮ ਸਾਹਿਬ ਤੁਹਾਡਾ ਇੱਕ ਸੁਪਨਾ ਹੈਗਾ ਨੰਗਲ ਨੂੰ ਟੂਰਿਸਟ ਹੱਬ ਬਣਾਣਾ ਇਹਦੇ ਬਾਰੇ ਵੀ ਦੋ ਸੈਮਾਨ ਕਿਉਂਕਿ ਹਰ ਵਾਰੀ ਕੁਝ ਆਮਿਓ ਨਹੀਂ ਬਿਲਕੁਲ ਬਜਟ 10 ਕਰੋੜ ਦਿੱਤਾ ਸੀ 10 ਕਰੋੜ ਰੁਪਇਆ ਇਸ ਵਾਰ ਪਹਿਲੀ ਵਾਰੀ ਰਿਮਾਰਕ ਹੋਇਆ ਨੰਗਲ ਲਈ ਨੰਗਲ ਵਾਸਤੇ ਟੂਰਿਜ਼ਮ ਵਾਸਤੇ ਇਹਨਾਂ ਦੇ ਅੱچھے ਅੱਛੇ ਹੁਣ ਸਰਕਾਰ ਦੇ ਵੀ ਚਾਏ ਜਿਵੇਂ ਆ ਕਿਸਾਨ ਹਵੇਲੀ ਆਨੰਦਪੁਰ ਸਾਹਿਬ ਠੀਕ ਹੈ ਨਾ ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ ਸਰਕਾਰ ਮੰਡੀ ਬੋਰਡ ਦੀ ਹੈ ਉਹ ਸਕਤੇ ਹੋਤੇ ਆਨਲਾਈਨ ਕਰਤਾ ਸਿਸਟਮ ਜਿਹੜਾ ਮਰਜੀ ਬੁਕਿੰਗ ਕਰਾ ਲੇ ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਕਸਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆਉਂਦਾ ਉੱਥੇ ਰੋ ਉਥੋਂ ਸਾਰਾ ਕੁਝ ਮਤਲਬ ਆਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ ਊਨਾ ਜਾਣਾ ਇੱਧਰ ਨੂੰ ਜਾਣਾ ਉੱਪਰ ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ ਜੋ ਵੀ ਟੂਰਿਜ਼ਮ ਦੀ ਗਲਾਸ ਬ੍ਰਿਜ ਦੀ ਵੀ ਤਿਆਰ ਕਰਦੇ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ ਅਸੀਂ 10 ਕਰੋੜ ਕਲੇ ਨੰਗਰ ਸ਼ਹਿਰ ਵਾਸਤੇ